ਦੂਸਰੇ ਵਨਡੇ ਵਿੱਚ ਭਾਰਤ ਦੇ ਖਿਲਾਫ ਟਾਸ ਹਾਰ ਕੇ ਪਹਿਲਾਂ ਬੈਟਿੰਗ ਕਰਦੇ ਹੋਏ ਜ਼ਿੰਬਾਬਵੇ ਦੀ ਟੀਮ ਇੱਕ ਸੌ ਛੱਬੀ ਦੌੜਾਂ ਤੇ ਸਿਮਟ ਗਈ। ਬਰਿੰਦਰ ਸਰਨ ਨੇ ਸ਼ੁਰੂਆਤ ਵਿੱਚ ਜ਼ਬਰਦਸਤ ਬੋਲਿੰਗ ਕਰਦੇ ਹੋਏ ਜ਼ਿੰਬਾਬਵੇ ਦੇ ਪਹਿਲੇ ਦੋ ਵਿਕਟ ਝਟਕਾਏ। ਇਸ ਦੇ ਇਲਾਵਾ ਚਾਹਲ ਨੇ ਵੀ ਤਿੰਨ ਵਿਕਟਾਂ ਹਾਸਲ ਕੀਤੀਆਂ। ਨਵੇਂ ਨੌਜਵਾਨ ਖਿਡਾਰੀਆਂ ਤੋਂ ਯੁਕਤ ਭਾਰਤੀ ਟੀਮ ਨੇ ਸ਼ਨੀਵਾਰ ਨੂੰ ਲੜੀ ਦੇ ਪਹਿਲੇ ਮੈਚ 'ਚ ਮੇਜ਼ਬਾਨ ਟੀਮ ਨੂੰ ਨੌ ਵਿਕਟਾਂ ਨਾਲ ਹਰਾਇਆ ਸੀ। ਯੂਰੋ ਕੱਪ ਦੀ ਸ਼ੁਰੂਆਤ ਹੁੰਦੇ ਹੀ ਫੁੱਟਬਾਲ ਦਾ ਬੁਖਾਰ ਪ੍ਰਸ਼ੰਸਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈ। ਟੀਮ ਇੰਡੀਆ ਦੇ ਸਟਾਰ ਬੱਲੇਬਾਜ਼ ਅਤੇ ਟੈਸਟ ਕਪਤਾਨ ਵਿਰਾਟ ਕੋਹਲੀ ਨੇ ਆਪਣੀ ਦੀਵਾਨਗੀ ਜ਼ਾਹਿਰ ਕਰਦੇ ਹੋਏ ਜਰਮਨੀ ਟੀਮ ਨੂੰ ਸਮਰਥਨ ਕੀਤਾ ਹੈ। ਵਿਰਾਟ ਨੇ ਟਵਿੱਟਰ ਤੇ ਆਪਣੀ ਪਸੰਦੀਦਾ ਟੀਮ ਜਰਮਨੀ ਦੀ ਟੀ-ਸ਼ਰਟ ਪਾ ਕੇ ਤਸਵੀਰ ਸਾਂਝੀ ਕੀਤੀ ਹੈ। ਪਾਕਿਸਤਾਨ ਟੀਮ ਦੇ ਨਵੇਂ ਕੋਚ ਮਿਕੀ ਆਰਥਰ ਨੇ ਕਿਹਾ ਕਿ ਉਹ ਪਾਕ ਟੀਮ ਨੂੰ ਕ੍ਰਿਕਟ ਦੇ ਤਿੰਨ ਫਾਰਮੈਟਾਂ 'ਚ ਨੰਬਰ ਇੱਕ ਬਣਾਉਣਗੇ। ਆਰਥਰ ਇਸ ਤੋਂ ਪਹਿਲਾਂ ਅਫਰੀਕਾ ਅਤੇ ਆਸਟ੍ਰੇਲੀਆ ਵਰਗੀਆਂ ਮਜ਼ਬੂਤ ਟੀਮਾਂ ਦੀ ਕੋਚਿੰਗ ਕਮਾਨ ਸੰਭਾਲ ਚੁੱਕੇ ਨੇ। ਟੀਮ ਇੰਡੀਆ ਦਾ ਚੀਫ ਕੋਚ ਬਣਨ ਲਈ ਸਤਵੰਜਾ ਲੋਕਾਂ ਨੇ ਅਰਜ਼ੀ ਦਿੱਤੀ ਹੈ। ਇਸ ਵਿੱਚ ਟੀਮ ਦੇ ਸਾਬਕਾ ਡਾਇਰੈਕਟਰ ਸੰਦੀਪ ਪਾਟਿਲ, ਲਾਲਚੰਦ ਰਾਜਪੂਤ, ਰੋਬਿਨ ਸਿੰਘ ਵਰਗੇ ਦਿੱਗਜਾਂ ਦੇ ਨਾਮ ਨੇ। ਬੀਸੀਸੀਆਈ ਸੈਕਟਰੀ ਅਜੇ ਸ਼ਿਰਕੇ ਨੇ ਕਿਹਾ ਹੈ ਕਿ ਬੋਰਡ 'ਚ ਸੈਕਟਰੀ ਲੈਵਲ ਦਾ ਇੱਕ ਸ਼ਖਸ ਇਹਨਾਂ ਅਰਜ਼ੀਆਂ ਤੋਂ ਯੋਗ ਪ੍ਰਤੀਯੋਗੀਆਂ ਦੀ ਪ੍ਰਾਇਮਰੀ ਸਕਰੂਟਨੀ ਕਰੇਗਾ। ਇਸ ਦੇ ਬਾਅਦ ਜਿਨ੍ਹਾਂ ਦਾ ਨਾਂ ਅੱਗੇ ਵਧੇਗਾ, ਉਹਨਾਂ ਨੂੰ ਕਈ ਹੋਰ ਪ੍ਰਕਿਰਿਆਵਾਂ ਵਿੱਚੋਂ ਲੰਘਣਾ ਪਵੇਗਾ। ਐਤਵਾਰ ਨੂੰ ਮਹਿਲਾ ਸਿੰਗਲਜ਼ ਦਾ ਖਿਤਾਬ ਜਿੱਤਣ ਵਾਲੀ ਵਿਸ਼ਵ ਦੀ ਅੱਠਵੇਂ ਨੰਬਰ ਦੀ ਖਿਡਾਰਨ ਸਾਇਨਾ ਨੇਹਵਾਲ ਲਈ ਭਾਰਤੀ ਬੈਡਮਿੰਟਨ ਸੰਘ ਨੇ ਦਸ ਲੱਖ ਰੁਪਏ ਦੇ ਇਨਾਮ ਦਾ ਐਲਾਨ ਕੀਤਾ ਹੈ। ਬਾਈ ਦੇ ਪ੍ਰਧਾਨ ਅਖਿਲੇਸ਼ ਦਾਸ ਗੁਪਤਾ ਨੇ ਜਾਣਕਾਰੀ ਦਿੱਤੀ ਹੈ। ਗੁਪਤਾ ਨੇ ਕਿਹਾ ਕਿ ਮੈਂ ਸਾਇਨਾ ਨੂੰ ਇਸ ਸ਼ਾਨਦਾਰ ਜਿੱਤ ਲਈ ਵਧਾਈ ਦਿੰਦਾ ਹਾਂ। ਮੈਨੂੰ ਯਕੀਨ ਹੈ ਕਿ ਸਾਇਨਾ ਆਪਣੀ ਇਸ ਫਾਰਮ ਨੂੰ ਓਲੰਪਿਕ ਵਿੱਚ ਵੀ ਜਾਰੀ ਰੱਖੇਗੀ। ਯੂਰੋਪੀਅਨ ਫੁੱਟਬਾਲ ਦੀ ਸੰਸਥਾ ਯੂ ਈ ਐਫ ਏ ਨੇ ਇੰਗਲੈਂਡ ਅਤੇ ਰੂਸ ਦੇ ਫੁੱਟਬਾਲ ਸੰਘਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਯੂਰੋ ਕੱਪ ਫੁੱਟਬਾਲ ਟੂਰਨਾਮੈਂਟ 'ਚ ਅੱਗੇ ਵੀ ਪ੍ਰਸ਼ੰਸਕਾਂ ਤੇ ਹਿੰਸਾ ਜਾਰੀ ਰਹੀ ਤਾਂ ਦੋਹਾਂ ਟੀਮਾਂ ਨੂੰ ਟੂਰਨਾਮੈਂਟ 'ਚੋਂ ਬਾਹਰ ਕੀਤਾ ਜਾ ਸਕਦਾ ਹੈ। ਮਾਰਚ ਵਿੱਚ ਇੰਗਲੈਂਡ ਅਤੇ ਰੂਸ ਵਿਚਕਾਰ ਖੇਡੇ ਗਏ ਪਹਿਲੇ ਮੁਕਾਬਲੇ 'ਚ ਰੂਸ ਨੇ ਬਰਾਬਰੀ ਦਾ ਗੋਲ ਕਰਕੇ ਇੱਕ ਇੱਕ ਨਾਲ ਡਰਾਅ ਕੀਤਾ ਤਾਂ ਸਟੇਡੀਅਮ ਵਿੱਚ ਹਿੰਸਾ ਸ਼ੁਰੂ ਹੋ ਗਈ। ਏਸ਼ੀਆਈ ਖੇਡਾਂ ਦੇ ਸੋਨ ਤਗਮਾ ਜੇਤੂ ਵਿਕਾਸ ਕ੍ਰਿਸ਼ਨ ਅਤੇ ਰਾਸ਼ਟਰਮੰਡਲ ਖੇਡਾਂ ਦੇ ਚਾਂਦੀ ਤਗਮਾ ਜੇਤੂ ਐਲ ਦਵਿੰਦਰੋ ਸਿੰਘ ਸਮੇਤ ਨੌ ਮੈਂਬਰੀ ਭਾਰਤੀ ਮੁੱਕੇਬਾਜ਼ੀ ਟੀਮ ਓਲੰਪਿਕ ਕੋਟਾ ਹਾਸਲ ਕਰਨ ਦੇ ਅੰਤਮ ਮੌਕੇ ਲਈ ਅਜ਼ਰਬੈਜਾਨ ਦੇ ਬਾਕੂ 'ਚ ਰਵਾਨਾ ਹੋ ਗਈ ਹੈ, ਜਿੱਥੇ ਸੋਲਾਂ ਜੂਨ ਤੋਂ ਏ ਆਈ ਬੀ ਏ ਵਿਸ਼ਵ ਓਲੰਪਿਕ ਕੁਆਲੀਫਿਕੇਸ਼ਨ ਪ੍ਰਤੀਯੋਗਿਤਾ ਦਾ ਆਯੋਜਨ ਕੀਤਾ ਜਾਵੇਗਾ। ਛੇ ਵਾਰ ਦੇ ਓਲੰਪਿਕ ਸੋਨ ਤਗਮਾ ਜੇਤੂ ਜਮਾਇਕਾ ਦੇ ਦੌੜਾਕ ਉਸੈਨ ਬੋਲਟ ਨੇ ਸੌ ਮੀਟਰ ਰੇਸ ਜਿੱਤਣ ਦੇ ਬਾਅਦ ਕਿਹਾ ਕਿ ਸਾਥੀ ਦੌੜਾਕ ਨੈਸਟਾ ਕਾਰਟਰ ਦੇ ਡੋਪ ਟੈਸਟ 'ਚ ਫੇਲ ਹੋਣ ਦੀ ਪੁਸ਼ਟੀ ਹੋਣ ਤੇ ਉਹ ਆਪਣਾ ਰਿਲੇ ਦਾ ਤਗਮਾ ਮੋੜਨ ਲਈ ਤਿਆਰ ਨੇ। ਉਨੱਤੀ ਸਾਲਾ ਬੋਲਟ ਨੇ ਕਿਹਾ ਕਿ ਨੇਸਟਾ ਦਾ ਡੋਪ ਟੈਸਟ 'ਚ ਫੇਲ ਹੋਣਾ ਅਸਲ 'ਚ ਦਿਲ ਟੁੱਟਣ ਵਾਂਗ ਹੈ। ਜੇ ਡੋਪ ਦੀ ਪੁਸ਼ਟੀ ਹੋ ਜਾਂਦੀ ਹੈ ਤਾਂ ਮੈਨੂੰ ਆਪਣਾ ਸੋਨ ਤਗਮਾ ਮੋੜਨ ਦੀ ਲੋੜ ਪੈਂਦੀ ਹੈ ਤਾਂ ਅਜਿਹਾ ਕਰਨ 'ਚ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ। ਦੀ ਕਿੰਗ ਜੇਮਸ ਦੇ ਨਾਲ-ਨਾਲ ਮਸ਼ਹੂਰ ਬਾਸਕਟਬਾਲ ਖਿਡਾਰੀ ਲੇਬਰੋਨ ਜੇਮਸ ਆਪਣੀ ਫਿਟਨੈਸ ਤੇ ਹਰੇਕ ਸਾਲ ਕਰੀਬ ਦਸ ਕਰੋੜ ਰੁਪਏ ਦੀ ਰਾਸ਼ੀ ਖਰਚ ਕਰਦੇ ਨੇ। ਉਹਨਾਂ ਦੀ ਐਨ ਬੀ ਏ ਟੀਮ ਦੇ ਜਿਮ ਵਿੱਚ ਜਿੰਨੇ ਵੀ ਉਪਕਰਨ ਹਨ, ਉਹ ਸਾਰੇ ਉਹਨਾਂ ਦੇ ਆਪਣੇ ਘਰ 'ਚ ਬਣੇ ਨਿੱਜੀ ਜਿਮ ਦੇ ਵਿੱਚ ਵੀ ਲਗਵਾਏ ਗਏ ਨੇ। ਇਸ ਦੇ ਇਲਾਵਾ ਦੋ ਨਿੱਜੀ ਟ੍ਰੇਨਰ ਵੀ ਰੱਖੇ ਗਏ ਨੇ, ਜੋ ਹਮੇਸ਼ਾ ਉਹਨਾਂ ਦੇ ਨਾਲ ਰਹਿੰਦੇ ਨੇ।